ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਹੈ ਸਾਰੇ ਠੀਕ ਹੋਵੋਗੇ। ਤੇ ਅੱਧਿਓਂ ਜ਼ਿਆਦਾ ਆਪਣਾ ਤੂੜੀ ਦਾ ਕੰਮ ਫਾਈਨਲ ਹੋ ਗਿਆ ਸੀਗਾ ਤੇ ਕੁਝ ਕੁ ਰਹਿ ਗਿਆ ਆਪਾਂ, ਕੁਝ ਕੁ ਦਿਨਾਂ ਦਾ ਰਹਿ ਗਿਆ ਆਪਣਾ ਤੂੜੀ ਦਾ ਕੰਮ। ਤੇ ਜਿੱਧਰ ਆਪਣਾ ਤੂੜੀ ਦਾ ਕੰਮ ਫਾਈਨਲ ਹੋ ਗਿਆ ਸੀ, ਉੱਧਰ ਅੱਜ ਆਪਾਂ ਵਾਹਾਈ ਕਰਨ ਲੱਗੇ ਹਾਂ ਤਵੀਆਂ ਦੇ ਨਾਲ, ਕਿਉਂਕਿ ਇੱਥੇ ਆਪਾਂ ਕੁਝ ਕੁ ਵਾਹਣ ਦੇ ਵਿੱਚ ਆਪਾਂ ਜੰਤਰ ਬੀਜਣਾ ਤੇ ਦੋ ਕੁ ਕਿੱਲੇ ਆਪਾਂ ਬੀਜਣੀ ਆ ਮੱਕੀ, ਉਹਦਾ ਪਾਵਾਂਗੇ ਚਾਰ। ਤੇ ਆਜੋ ਆਪਾਂ ਕਰਦੇ ਹਾਂ ਹੁਣ ਵਾਹਣ ਵਾਹੁਣ ਦੀ ਤਿਆਰੀ। ਹਜੇ ਆਪਾਂ ਵਾਹਣ ਵਾਹੀ ਜਾਂਦੇ ਸੀਗੇ ਤੇ ਤਕਰੀਬਨ ਆਪਾਂ ਤਿੰਨ ਕੁ ਕਿੱਲੇ ਵਾਹਣ ਵਾਹਤਾ ਸੀਗਾ ਤੇ ਉੱਧਰੋਂ ਲਾਈਟ ਚੱਲਦੀ ਪਈ ਸੀਗੀ। ਮੈਂ ਕਿਹਾ ਚਲੋ ਮੋਟਰਾਂ ਹੀ ਛੱਡ ਦਿੰਦੇ ਹਾਂ, ਕਿਉਂਕਿ ਜੰਤਰ ਦੀ ਬਿਜਾਈ ਹੋ ਜੂਗੀ, ਕਿਉਂਕਿ ਜੰਤਰ ਦਾ ਛਿੱਟਾ ਆ ਜਾਊਗਾ ਹੈ ਨਾ। ਵੀ ਜਿਹੜਾ ਵਾਹਣ ਵਾ ਵਾਹਤਾ ਆਪਾਂ ਵੀ ਉੱਧਰ ਆਪਾਂ ਹੁਣ ਮੋਟਰਾਂ ਦਿੱਤੀਆਂ ਚਲਾ। ਇੱਧਰ ਡਰਾਈਵਰ ਹਰੇਕ ਵਾਰੀ ਨਵਾਂ ਹੀ ਆਉਂਦਾ ਏ, ਵੇਖ ਕਿਉਂ ਹੁਣ ਬੈਕ ਗੇਅਰ ਨਹੀਂ ਲੱਭਦਾ। ਪਹਿਲਾਂ ਭੱਜ ਕੇ ਬਹਿ ਤਾਂ ਗਿਆ ਟਰੈਕਟਰ ਤੇ, ਕਹਿੰਦਾ ਮੈਂ ਮਾਰਦਾ ਹਲ, ਤੇ ਹਲ ਉੱਥੋਂ ਲਾਉਣੇ ਸੀ ਗੁੱਟ ਚੋਂ ਤੇ ਕੱਲਾ ਟਰੈਕਟਰ ਹੀ ਲੈ ਗਿਆ। ਲਾ ਬੈਕ ਹੁਣ, ਸਿੱਧਾ ਹੀ ਬੈਕ ਆ ਮਗਰ ਨੂੰ, ਸਿੱਧਾ ਹੀ। ਹੁਣ ਹੁਣ ਪਾ ਪਰਾਂ ਨੂੰ ਆਪਦੇ ਵੱਲ ਨੂੰ। ਹਾਂ ਚੱਲ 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 ਚੱਲ, ਵਾਹ ਦੇਗਾ ਇਹ ਹਿਸਾਬ ਨਾਲ ਤੂੰ ਅੱਜ ਵਾਹ ਦੇਗਾ, ਕੱਲ੍ਹ ਨੂੰ ਆਪਾਂ ਮੱਕੀ ਵੀ ਬੀਜ ਦਿਆਂਗੇ। ਹਾਂਜੀ ਮਿੱਤਰੋ, ਇੱਧਰ ਆਪਾਂ ਅੱਜ ਤਕਰੀਬਨ ਤਵੀਆਂ ਦੇ ਨਾਲ ਸਾਰੀ ਪੈਲੀ ਵਾਹਤੀ ਆ ਤੇ ਇੱਧਰ ਆਪਾਂ ਮੱਕੀ ਬੀਜਣੀ ਆ। ਇਹਨੂੰ ਦੂਰ ਲਾਈ ਤਵੀਆਂ ਦੀ, ਹੁਣ ਹਲ ਮਾਰਾਂਗੇ। ਤੇ ਇੱਧਰ ਆਪਾਂ ਬੀਜਾਂਗੇ ਜੰਤਰ, ਜਿਹਨੂੰ ਆਪਾਂ ਝਿੰਜਣ ਕਹਿ ਦਿੰਦੇ ਆ, ਜੰਤਰ ਬੀਜਾਂਗੇ, ਕਿਉਂਕਿ ਜੰਤਰ ਦੀ ਹਰੀ ਖਾਦ ਬਣਾਵਾਂਗੇ, ਜੰਤਰ ਵਿੱਚ ਹੀ ਵਾਵਾਂਗੇ। ਤੇ ਇਹਨੂੰ ਆਪਾਂ ਸਵੇਰੇ ਲਵਾਉਣਾ ਕਿਰਾਇਆ। ਤੇ ਜਿੱਥੇ ਆਪਾਂ ਪਿਛਲੀ ਵਾਰ ਮੱਕੀ ਬੀਜੀ ਸੀਗੀ, ਉਹਨੂੰ ਵੀ ਆਪਾਂ ਦੂਰ ਲਾ ਕੇ ਵਾਹਤਾ ਤੇ ਉਹਨੂੰ ਵੀ ਆਪਾਂ ਕਿਰਾਇਆ ਲਾਉਣਾ ਤੇ ਉੱਥੇ ਵੀ ਆਪਾਂ ਵੈਸੇ ਜੰਤਰ ਬੀਜਣੇ ਆ, ਕਿਉਂਕਿ ਜੰਤਰ ਫਿਰ ਜਦੋਂ ਆਪਾਂ ਵਾਹੁਣੇ ਆ ਉਦੋਂ ਮੀਂਹ ਪੈਣ ਲੱਗ ਪੈਂਦੇ ਝੋਨੇ ਲਾਉਣ ਮੌਕੇ ਤੇ, ਤੇ ਇਸੇ ਕਰਕੇ ਆਪਾਂ ਉਹਨੂੰ ਵੀ ਕਿਰਾਇਆ ਪਹਿਲਾਂ ਹੀ ਲਵਾ ਦੇਣਾ। ਤੇ ਕਿਰਾਇਆ ਲਵਾ ਕੇ ਮੁੜ ਕੇ ਉਹ 'ਚ ਜੰਤਰਾਂ ਦਾ ਛਿੱਟਾ ਦੇ ਦਿਆਂਗੇ ਤੇ ਇੱਥੇ ਬੀਜ ਦਿਆਂਗੇ ਮੱਕੀ। ਤੇ ਇੱਥੇ ਪਿਛਲੀ ਵਾਰ ਜੰਤਰ ਸੀ, ਹੁਣ ਮੱਕੀ ਹੈ। ਇੱਥੇ ਜਿੱਥੇ ਪਿਛਲੀ ਵਾਰ ਮੱਕੀ ਸੀ, ਉੱਥੇ ਹੁਣ ਜੰਤਰ ਬੀਜ ਦਿਆਂਗੇ। ਬਸ ਕਰ, ਬਸ ਕਰ, ਵੱਟਾਂ ਢਾ ਦੇਗਾ, ਰਹਿਣ ਦੇ, ਰਹਿਣ ਦੇ, ਬਸ ਕਰ। ਇਦਾਂ ਦੇ ਬੰਦੇ ਵੀ ਹੁੰਦੇ। ਵੱਟਾਂ ਕਾਹਤੋਂ ਢਾਈ ਜਾਂਦਾ? ਓਏ ਇੱਧਰ ਲਾ ਵਾਹੁਣਾ, ਓਏ ਇੱਧਰ ਲਾ। ਲਓ ਬਈ ਮੇਰੇ ਮਿੱਤਰੋ, ਅੱਜ ਆਪਾਂ ਮਸਾਜ ਕੇਂਦਰ ਗਏ ਤੇ ਉਧਰ ਆਪਾਂ ਬਿਊਟੀ ਪਾਰਲਰ ਗਏ। ਮਸਾਜ ਕੇਂਦਰ ਮਤਲਬ ਵੀ ਅੱਜ ਆਪਾਂ ਪੈਲੀ ਵਾਹੀ ਆ, ਵੀ ਸੀਟ ਨੇ ਆਪਣੀ ਮਸਾਜ ਕੀਤੀ ਟਰੈਕਟਰ ਨੇ। ਤੇ ਬਿਊਟੀ ਪਾਰਲਰ ਮਤਲਬ ਵੀ ਆਪਾਂ ਖੇਤ ਨੂੰ ਵਾਹਿਆ, ਧੂੜ ਉੱਡਦੀ ਸੀਗੀ। ਤੇ ਇੱਧਰ ਵੇਖ ਸਕਦੇ ਹੋ ਤੁਸੀਂ ਵੀ ਸੁਬਾਹ ਕਿੱਦਾਂ ਦੇ ਸੀਗੇ ਤੇ ਹੁਣ ਰੰਗ ਕਿੱਦਾਂ ਦਾ ਹੋ ਗਿਆ, ਧੂੜ ਪੈ ਗਈ ਉੱਤੇ, ਹੱਥ ਮੂੰਹ ਸਿਰ ਸਾਰੇ ਕਾਲੇ ਹੋ ਗਏ। ਵੈਸੇ ਇਹ ਆਪਣਾ ਕੰਮ ਆ ਖੇਤੀ ਕਰਨਾ, ਹੈ ਨਾ, ਤੇ ਇੱਦਾਂ ਤਾਂ ਚੱਲਦਾ ਹੀ ਰਹਿੰਦਾ। ਅੱਜ ਤਾਂ ਥੋੜ੍ਹੇ, ਅੱਗੇ ਬਹੁਤ ਬਹੁਤ ਧੂੜ ਪੈ ਜਾਂਦੀ ਸੀਗੀ। ਇੱਧਰੋਂ ਆਪਣੀ ਪੈਲੀ ਦਾ ਕੰਮ ਹੋ ਗਿਆ ਕੰਪਲੀਟ ਤੇ ਸਵੇਰੇ ਆਪਾਂ ਕੰਪਿਊਟਰ ਕਰਾਇਆ ਲਾ ਕੇ ਤੇ ਕੁਛ ਕੁ ਵਾਹਣ 'ਚ ਬੀਜਾਂਗੇ ਮੱਕੀ। ਉੱਧਰ ਆਪਾਂ ਜੰਤਰ ਜਿੱਧਰ ਬੀਜਣੇ ਸੀਗੇ, ਛਿੱਟਾ ਦੇਣਾ ਸੀਗਾ, ਤੇ ਉੱਧਰ ਆਪਾਂ ਮੋਟਰਾਂ ਦਿੱਤੀਆਂ ਛੱਡ। ਤੇ ਮਿਲਾਂਗੇ ਹੁਣ ਤੁਹਾਨੂੰ ਸਵੇਰੇ। ਹਾਂਜੀ, ਅੱਜ ਮੱਕੀ ਵਾਲੇ ਵੀਰ ਨੇ ਆਉਣਾ ਸੀਗਾ ਤੇ ਉਹ ਹੋ ਗਿਆ ਲੇਟ, ਉਹ ਕਹਿੰਦਾ ਹੁਣ ਸਵੇਰੇ ਆਊਂਗਾ, ਤੇ ਆਪਾਂ ਚਲੇ ਗਏ ਆਪਣੇ ਦੂਜੇ ਖੇਤ। ਇੱਥੇ ਵੀ ਹੁਣ ਤਵੀਆਂ ਮਾਰਾਂਗੇ, ਇੱਥੇ ਵੀ ਅੱਧੇ ਵਾਹਣ ਦੇ ਵਿੱਚ ਆਪਾਂ ਜੰਤਰ ਬੀਜਾਂਗੇ। ਤੇ ਆਜੋ ਕਰਦੇ ਹਾਂ ਪੈਲੀ ਵਾਹਣ ਦੀ ਤਿਆਰੀ। ਇੱਧਰ ਆਪਣਾ ਕੰਪਿਊਟਰ ਕਿਰਾਇਆ ਵੀ ਲੱਗ ਗਿਆ ਸੀਗਾ ਤੇ ਤੇ ਹੁਣ ਆਪਾਂ ਮੱਕੀ ਵਾਲੇ ਵਾਹਣ ਨੂੰ ਦਿੱਤਾ ਆਪਾਂ ਹਲਾਂ ਦੇ ਨਾਲ ਵਾਹ ਦੋ ਵਾਰੀ, ਤੇ ਆਪਾਂ ਕਰਦੇ ਹਾਂ ਹੁਣ ਸੁਹਾਗਾ ਮਾਰਨ ਦੀ ਤਿਆਰੀ। ਜਿਹੜੇ ਹਿਸਾਬ ਨਾਲ ਆਪਾਂ ਤੂੜੀ ਬਣਾਉਣ ਤੋਂ ਬਾਅਦ ਸੁੱਕੀ ਪੈਲੀ ਨੂੰ ਤਵੀਆਂ ਦੇ ਨਾਲ ਵਾਹਿਆ ਸੀਗਾ ਤੇ ਫੇਰ ਆਪਾਂ ਹਲਾਂ ਦੇ ਨਾਲ ਤੇ ਕਰਾਇਆ ਮਰਾਇਆ ਤੇ ਹੁਣ ਫੇਰ ਆਪਾਂ ਹਲਾਂ ਦੇ ਨਾਲ ਵਾਹਿਆ, ਤੇ ਉਸ ਹਿਸਾਬ ਨਾਲ ਪੈਲੀ ਬਹੁਤ ਵਧੀਆ ਬਣ ਗਈ ਆ। ਤੇ ਹੁਣ ਆਪਾਂ ਇੱਥੇ ਮਾਰਾਂਗੇ ਦੋ ਵਾਰੀ ਸੁਹਾਗਾ।
ਉਹਦਾ ਕੰਮ ਬਸ ਵੀਡੀਓ ਬਣਾ ਲਓ ਪਾ ਦੂਜਿਆਂ ਦੇ ਪਾ।
ਉਹ ਮੁੜ ਕੇ ਚੇਤਾ ਰਹਿ ਜਾਂਦਾ ਮੱਕੀ ਕਦੋਂ ਵੀ ਆਹ ਨਾ ਮਾਰੀ ਤਵੀ ਜੀ ਕਿਸੇ ਦੇ ਯਾਰ।
ਉਹ ਪਰ ਲਵਾ ਲਾ ਉਹ ਭਲਾ ਵਲ ਪੈ ਜੇ।
ਪੰਜਾਹ ਕਿੱਲੋ ਨਾਲ ਹੀ ਵਲ ਪੈ ਜਾਊਗਾ, ਕਮਾਲ ਆ ਯਾਰ। ਹਾਂਜੀ ਦੋਸਤੋ, ਕਰਤਾ ਆਪਾਂ ਮੱਕੀ ਬੀਜਣ ਦਾ ਕੰਮ ਸ਼ੁਰੂ। ਵੈਸੇ ਤਾਂ ਆਪਾਂ ਮੱਕੀ ਵੱਲੋਂ ਲੇਟ ਆ, ਪਰ ਵਾਹਣ ਪਹਿਲਾਂ ਆਪਣਾ ਬਣਿਆ ਨਹੀਂ ਸੀਗਾ, ਲੇਟ ਹੋ ਗਏ ਸੀ ਕਿਉਂਕਿ ਤੂੜੀ 'ਚ ਬੀਜੀ ਸੀਗੇ। ਤੇ ਵੈਸੇ ਆਹ ਮਸ਼ੀਨਾਂ ਆਉਣ ਦੇ ਨਾਲ ਨਾਲ ਆਪਣਾ ਮੱਕੀ ਦਾ ਕੰਮ ਸੌਖਾ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੀ ਬੀਜਣ ਦੀ ਸਪੀਡ ਕਿੰਨੀ ਆ। ਬਾਕੀ ਜਿਹੜੇ ਹਿਸਾਬ ਨਾਲ ਆਪਾਂ ਇਹਦਾ ਬੀਜ ਸੈੱਟ ਕਰਾਂਗੇ, ਉਸੇ ਹਿਸਾਬ ਦੇ ਨਾਲ ਹੀ ਜਿੰਨੀ ਵਿੱਥ 'ਤੇ, ਜਿੰਨੀ ਦੂਰੀ 'ਤੇ ਆਪਾਂ ਬੀਜ ਨੂੰ ਰੱਖਾਂਗੇ, ਉਸੇ ਮੁਤਾਬਕ ਹੀ ਇਹ ਬੀਜ ਪਾਉਂਦੀ ਆ। ਤੇ ਬਈ ਐਂ ਨਹੀਂ ਗੇ ਵੀ ਕਿਤੇ ਬੀਜ ਪੈ ਗਿਆ ਕਿਤੇ ਨਹੀਂ, ਪੂਰਾ ਵਧੀਆ ਬੀਜ ਪਾਉਂਦੀ ਆ ਇਹ।
ਜਿਹੜੇ ਹਿਸਾਬ ਨਾਲ ਇਸ ਮਸ਼ੀਨ ਦੇ ਨਾਲ ਬਿਜਾਈ ਹੁੰਦੀ ਹੈ, ਉਹ ਹਿਸਾਬ ਨਾਲ ਮੈਨੂੰ ਲੱਗਦਾ ਇੱਕ ਕਿੱਲਾ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਕੰਪਲੀਟ ਹੋ ਜਾਂਦਾ ਹੋਣਾ ਤਕਰੀਬਨ। ਤੁਸੀਂ ਸਪੀਡ ਚੈੱਕ ਕਰ ਸਕਦੇ ਹੋ। ਕੋਈ ਵੱਧ ਤੋਰਨਾ, ਘੱਟ ਤੋਰਨਾ, ਕੋਈ ਨੁਕਸਾਨ ਤਾਂ ਨਹੀਂ ਹੁੰਦਾ ਗਾ, ਕਿਉਂਕਿ ਬੀਜ ਤਾਂ ਮਸ਼ੀਨ ਨੇ ਪਾਉਣਾ, ਵੈਕਿਊਮ ਵਾਲੀ ਮਸ਼ੀਨ ਆ। ਵੀ ਜਿੰਨਾ ਆਪਾਂ ਬੀਜ ਸੈੱਟ ਕਰਾਂਗੇ, ਉਨਾ ਹੀ ਇਹਨੇ ਇਹਨੇ ਕਿੱਲੇ ਦਾ ਪਾਉਣਾ। ਤਕਰੀਬਨ ਹੁਣ ਆਪਾਂ ਅੱਠ ਸਾਢੇ ਅੱਠ ਕਿੱਲੋ ਬੀਜ ਪਾਵਾਂਗੇ ਇੱਕ ਕਿੱਲੇ ਦਾ, ਤੇ ਦੇਖ ਸਕਦੇ ਹੋ ਤੁਸੀਂ। ਸੁਬਾਹ ਆਪਾਂ ਮਾਰਨਿੰਗ ਬੀਜ ਗਏ ਸੀ ਮੱਕੀ, ਤੇ ਅੱਜ ਹੁਣ ਸ਼ਾਮ ਨੂੰ ਠੰਡੇ ਹੋਏ ਆਏ ਆਪਾਂ, ਤੇ ਆਪਣੇ ਦੂਸਰੇ ਜਿੰਦਰੇ ਨਾਲ ਹੀ ਆਪਾਂ ਆੜ ਖਿੱਚਤੀ ਆ, ਤੇ ਹੁਣ ਇਹਦੇ ਨੱਕੂ ਜੇ ਬੰਨਾਂਗੇ ਆਪਾਂ, ਜਿਵੇਂ ਆਲੂਆਂ ਵਾਲੇ ਵਾਹਨ 'ਚ ਆਪਾਂ ਵੱਟਾਂ ਦੇ ਬੰਨ੍ਹਦੇ ਹੁੰਦੇ ਆ, ਕਿਉਂਕਿ ਆਹ ਜਿਵੇਂ ਮਿੱਟੀ ਜਿਹੀ ਲੱਗੀ ਆ, ਇਹ ਆਪਾਂ ਸਾਈਡ ਤੇ ਕਰਾਂਗੇ, ਪਾਣੀ ਸਿੱਧਾ ਖਾਲੀਆਂ ਨੂੰ ਲੰਘਦਾ ਕਰਾਂਗੇ। ਸਵੇਰੇ ਮਾਰਨਿੰਗ ਟਾਈਮ ਲਾਈਟ ਆਉਂਦੀ ਹੁੰਦੀ ਆ, ਤੇ ਉਦੋਂ ਆਪਾਂ ਇਹਨੂੰ ਮੱਕੀ ਨੂੰ ਪਾਣੀ ਲਾ ਦਿਆਂਗੇ। ਲਓ ਜੀ ਮੇਰੇ ਵੀਰੋ, ਕਰਤਾ ਆਪਾਂ ਮੱਕੀ ਨੂੰ ਪਾਣੀ ਲਾਉਣ ਦਾ ਕੰਮ ਵੀ ਸ਼ੁਰੂ, ਕਿਉਂਕਿ ਮਾਰਨਿੰਗ ਟਾਈਮ ਪੰਜ ਵਜੇ ਲਾਈਟ ਆਉਂਦੀ ਸੀਗੀ, ਤੇ ਪੰਜ ਵਜੇ ਆਪਾਂ ਮੋਟਰ ਦਿੱਤੀ ਚਲਾ, ਤੇ ਇੱਧਰ ਆਪਾਂ ਪਾਣੀ ਦਾ ਕੰਮ ਕਰਤਾ ਕੰਪਲੀਟ। ਇੱਧਰ ਆਪਣਾ ਮੱਕੀ ਦਾ ਕੰਮ ਵੀ ਹੋ ਗਿਆ ਫਾਈਨਲ, ਤੇ ਸਵੇਰੇ ਆਪਣਾ ਤੂੜੀ ਦਾ ਕੰਮ ਵੀ ਹੋ ਜਾਊਗਾ ਫਾਈਨਲ। ਮਿਲਾਂਗੇ ਹੁਣ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।